ਹਾਂਜੀ, ਸਾਰੇ ਵੀਰਾਂ ਦਾ ਸਵਾਗਤ ਹੈ ਜੀ ਆਪਣੇ Chouhan dairy farm ਤੇ। ਅੱਜ ਦੀ ਵੀਡੀਓ ਸੇਖੂਵਾਸ ਲਹਿਰਾਗਾਗਾ ਤੋਂ ਹੋਣ ਜਾ ਰਹੀ ਹੈ ਜੀ। ਡੇਢ ਸਾਲ ਦੀ ਵੱਛੀ ਆ, ਬਹੁਤ ਸੋਹਣੀ, ਚਾਰ ਥਣ ਬਿਲਕੁਲ ਓਕੇ ਆ ਜੀ। ਡਿਮਾਂਡ ਵੀ ਉਹਦੀ ਪੰਦਰਾਂ ਹਜ਼ਾਰ ਦੀ ਹੈ, ਬਿਲਕੁਲ ਜਾਇਜ਼ ਰੇਟ ਦੇ ਵਿੱਚ। ਮਾਂ ਦਾ ਦੁੱਧ ਦਾ ਰਿਕਾਰਡ ਵੀਹ ਕੇ ਜੀ ਪਲੱਸ ਹੈ ਜੀ। ਅਠਾਨਵੇਂ ਇਕਵੰਜਾ ਚੌਂਤੀ ਇੱਕ ਤਰਾਨਵੇਂ ਵੀਰ ਦਾ ਨੰਬਰ ਹੈ। ਇਸ ਨੰਬਰ ਤੇ ਸੰਪਰਕ ਕਰਕੇ ਵੀਰ ਨਾਲ ਗੱਲਬਾਤ ਕਰ ਸਕਦੇ ਹੋ। ਜੋ ਡਿਮਾਂਡ ਹੈ, ਬਿਲਕੁਲ ਜਾਇਜ਼ ਰੇਟ, ਪੰਦਰਾਂ ਹਜ਼ਾਰ ਦੀ ਡਿਮਾਂਡ ਹੈ ਵੀਰ ਦੀ। ਤੇ ਮਾਂ ਦਾ ਦੁੱਧ ਦਾ ਰਿਕਾਰਡ ਵੀਹ ਕੇ ਜੀ ਪਲੱਸ ਹੈ ਜੀ। ਸੇਖੂਵਾਸ ਲਹਿਰਾਗਾਗਾ ਖੜ੍ਹੀ ਹੈ। ਇਸੇ ਤਰ੍ਹਾਂ ਆਪਣੀਆਂ ਆਉਣ ਵਾਲੀਆਂ ਵੀਡੀਓ ਨੂੰ ਵੇਖਣ ਲਈ ਚੈਨਲ, ਪੇਜ, ਇੰਸਟਾ ਆਈਡੀ ਜ਼ਰੂਰ ਫੋਲੋ ਕਰਿਓ, ਸਬਸਕ੍ਰਾਈਬ ਕਰਿਓ ਜੀ। ਅਗਰ ਤੁਸੀਂ ਵੀ ਆਪਣੀ ਕਿਸੇ ਵੀ ਜਾਨਵਰ ਜਾਂ ਖੇਤੀਬਾੜੀ ਸੰਬੰਧਿਤ ਸੰਦਾਂ ਦੀ ਵੀਡੀਓ ਸਾਡੇ YouTube channel ਜਾਂ Facebook page ਤੇ ਪਵਾਉਣੀ ਚਾਹੁੰਦੇ ਹੋ, ਤਾਂ ਸਾਡੇ ਉੱਪਰ ਦਿੱਤੇ ਹੋਏ ਨੰਬਰ ਛੇ ਸੌ ਪੂਰਾ ਸਤਾਹਠ ਚੌਵੀ ਤਿੰਨ ਸੌ ਸੱਠ, ਇਸ ਨੰਬਰ ਤੇ ਸਾਡੇ ਨਾਲ ਸੰਪਰਕ ਕਰ ਸਕਦੇ ਹੋ ਜੀ। ਚੈਨਲ ਤੇ ਪੇਜ ਨੂੰ ਕਰਿਓ ਫੋਲੋ ਜੀ। ਮਿਲਦੇ ਹਾਂ ਅਗਲੀ ਵੀਡੀਓ ਨਾਲ। ਧੰਨਵਾਦ ਜੀ।